ਝੋਨਾ ਲੱਗੇ ਨੂੰ ਬਾਰਾਂ ਪੰਦਰਾਂ ਦਿਨ ਹੋ ਗਏ, ਝੋਨਾ ਚੱਲ ਨਹੀਂ ਰਿਹਾ। ਆਹ ਕਿਸਾਨ ਵੀਰ ਨੇ ਇੱਕ ਵੀਡੀਓ ਭੇਜੀ ਹੈ ਕਿ ਪੁੱਛਿਆ ਹੈ ਕਿ ਆਹ ਝੋਨੇ ਨੂੰ ਸਾਡੇ ਨੂੰ ਕੀ ਹੋ ਗਿਆ, ਇਹ ਤਾਂ jadthale ਨੂੰ ਲਈ ਜਾਂਦਾ ਹੈ, ਇਹਦਾ ਕੀ ਨੁਕਸਾਨ ਹੈ, ਕੀ ਫਾਇਦਾ, ਉਹ ਸਾਨੂੰ ਦੱਸੋ, ਇਹ ਠੀਕ ਕਿਵੇਂ ਹੋਊਗਾ, ਸਾਨੂੰ ਇਹ ਵੀ ਦੱਸੋ। ਇੱਕ ਕਿਸਾਨ ਵੀਰ ਕਹਿੰਦਾ ਕਿ ਮੈਂ ਬਾਜ਼ਾਰ ਲੈ ਕੇ ਗਿਆ ਬੂਟਾ ਅਤੇ ਮੈਨੂੰ ਕਿਹਾ ਕਿ Nematode ਆ ਗਿਆ ਅਤੇ ਮੈਂ ਹੁਣ ਕਿੰਨੀ ਥਿਮਟ ਪਾ ਲਾਂ। ਕਿਸਾਨ ਦੋਸਤੋ, ਪਹਿਲਾਂ ਵੀ ਵੀਡੀਓ ਪਾ ਕੇ ਇੱਕ ਵਾਰੀ ਤੁਹਾਨੂੰ ਦੱਸਿਆ ਗਿਆ ਸੀਗਾ ਕਿ ਇਹ ਕੋਈ ਬਿਮਾਰੀ ਨਹੀਂ ਹੈਗੀ। ਅਸਲ ਦੇ ਵਿੱਚ ਕੀ ਹੁੰਦਾ ਹੈ ਕਿ ਜਦੋਂ ਆਪਣਾ ਖੇਤ ਦਾ ਜਿਹੜਾ ਕੱਦੂ ਹੈ ਨਾ, ਪੋਲਾ ਹੁੰਦਾ ਹੈ ਅਤੇ ਲਵਾਵੇ ਜਿਹੜਾ ਝੋਨਾ ਹੈਗਾ, ਜਿਹੜਾ ਕਿ ਪੌਣੀ ਤੋਂ ਸਵਾ ਇੰਚ ਡੂੰਘਾ ਲੱਗਣਾ ਚਾਹੀਦਾ ਸੀਗਾ, ਉਹਨੂੰ ਚੱਕ ਕੇ ਨਾ ਡੂੰਘਾ ਲਾ ਦਿੰਦੇ ਆ। ਜਿਵੇਂ ਆਹ ਹੁਣ ਬੂਟੇ ਆ, ਇਹ ਚਾਰ ਉਂਗਲਾਂ ਡੂੰਘਾ ਲੱਗਿਆ ਹੋਇਆ ਹੈ। ਜਦੋਂ ਡੂੰਘਾ ਬੂਟਾ ਲਾ ਦਿੰਦੇ ਆ ਨਾ, ਉਸ ਸਮੇਂ ਬੂਟਾ ਹੇਠਲੇ ਪਾਸੇ ਜਿਹੜੀ ਜੜ ਹੈਗੀ ਹੈ ਉਹਦਾ ਕੰਮ ਬੰਦ ਉਹ ਕਰ ਦਿੰਦਾ ਹੈ, ਕਿਉਂਕਿ ਇਹ ਜਿਵੇਂ ਜ਼ਮੀਨ ਦੇ ਵਿੱਚ ਡੂੰਘੇ ਚਲੇ ਜਾਓਗੇ ਨਾ, ਆਕਸੀਜਨ ਦੀ ਘਾਟ ਆਈ ਜਾਂਦੀ ਹੈ। ਫਿਰ ਬੂਟਾ ਉੱਪਰ ਜੜ ਬਣਾਉਂਦਾ ਹੈ, ਫਿਰ ਇੱਕ ਉੱਤੇ ਬਣਾਉਂਦਾ ਹੈ। ਜਦੋਂ ਜਮਾਂ ਜ਼ਮੀਨ ਦੇ ਲੈਵਲ 'ਤੇ ਜੜ ਬਣਾ ਲੈਂਦਾ ਨਾ ਬੂਟਾ, ਉਸ ਸਮੇਂ ਦੁਬਾਰਾ ਚੱਲਦਾ ਹੈ। ਮਤਲਬ ਕਿ ਤੁਸੀਂ ਇਹ ਨਾ ਕਹੋ ਕਿ ਜੜ ਥੱਲੇ ਨੂੰ ਜਾਈ ਜਾਂਦੀ ਹੈ, ਥੱਲੇ ਨੂੰ ਨਹੀਂ ਜਾਂਦੀ, ਥੱਲਿਓਂ ਬਾਅਦ 'ਚ ਉੱਤੇ ਆ ਕੇ ਬੂਟੇ ਨੇ ਨਵੀਂ ਜੜ ਬਣਾਈ ਹੈ। ਇਹ ਜਿੰਨਾ ਕੁ ਬੂਟਾ ਡੂੰਘਾ ਜ਼ਿਆਦਾ ਲੱਗਿਆ, ਉਸ ਹਿਸਾਬ ਨਾਲ ਇਹ ਝੋਨਾ ਆਮ ਝੋਨੇ ਨਾਲੋਂ ਦਸ ਤੋਂ ਪੰਦਰਾਂ ਦਿਨ ਲੇਟ ਚੱਲੂਗਾ। ਕਰਨਾ ਕੁਛ ਨਹੀਂ, ਪਾਉਣਾ ਕੁਛ ਨਹੀਂ, ਤੁਸੀਂ ਸਿਰਫ ਇੱਕ ਚੀਜ਼ ਦਾ ਧਿਆਨ ਰੱਖਣਾ ਹੈ ਕਿ ਜੇ ਇਹ ਝੋਨਾ ਤੁਸੀਂ ਇੱਕ ਜੁਲਾਈ ਨੂੰ ਲਾਇਆ ਸੀਗਾ ਨਾ ਅਤੇ ਨਹੀਂ ਚੱਲਿਆ, ਤੁਸੀਂ ਇਹ ਸਮਝੋ ਕਿ ਪੰਦਰਾਂ ਜੁਲਾਈ ਦਾ ਲੱਗਿਆ ਝੋਨਾ ਹੈ। ਮਤਲਬ ਕਿ ਇਹਨੂੰ ਪੰਦਰਾਂ ਦਿਨ ਲੇਟ ਲੱਗਿਆ ਸਮਝੋ, ਪੰਦਰਾਂ ਦਿਨ ਲੇਟ ਚੱਲੇਗਾ। ਜਿਹੜੀ ਕੋਈ ਉਹਨੂੰ ਪਹਿਲਾਂ ਯੂਰੀਆ ਦੀ ਇੱਕ ਅੱਧੀ ਕਿਸ਼ਤ ਪੈ ਗਈ ਹੈ, ਉਹ ਬੇਕਾਰ ਗਈ ਸਮਝੋ, ਹੁਣ ਤੋਂ ਨਵੀਂ ਯੂਰੀਆ ਸ਼ੁਰੂ ਹੋਊਗੀ ਅਤੇ ਪੰਦਰਾਂ ਦਿਨਾਂ ਬਾਅਦ ਇਹ ਝੋਨਾ ਆਪਣੇ ਆਪ ਚੱਲ ਪੈਣਾ, ਭਾਵੇਂ ਕੋਈ ਪ੍ਰੋਡਕਟ ਪਾ ਲਓ ਅਤੇ ਭਾਵੇਂ ਕੋਈ ਨਾ ਪਾਓ। ਇਹ ਗਲਤੀ ਤੁਹਾਡੀ ਹੋਈ ਸੀ ਕਿ ਤੁਹਾਡੇ ਖੇਤ 'ਚ ਬੂਟਾ ਡੂੰਘਾ ਲੱਗ ਗਿਆ। ਹੁਣ ਅਗਲੇ ਸਾਲਾਂ ਤੋਂ ਧਿਆਨ ਰੱਖਿਓ, ਜੋ ਜਿਹੜੇ ਖੇਤ 'ਚ ਦਿੱਕਤ ਆਉਂਦੀ ਹੈ ਉਸ ਖੇਤ ਦੇ ਵਿੱਚ ਕੱਦੂ ਝੋਨਾ ਲਾਉਣ ਤੋਂ ਇੱਕ ਦੋ ਦਿਨ ਪਹਿਲਾਂ ਲਾ ਲਿਆ ਕਰੋ, ਤਾਂ ਕਿ ਝੋਨਾ ਲਾਉਣ ਤੱਕ ਕੱਦੂ ਥੋੜ੍ਹਾ ਸੈੱਟ ਹੋ ਜੇ ਅਤੇ ਬਾਹਲਾ ਡੂੰਘਾ ਝੋਨਾ ਨਾ ਲੱਗੇ। ਠੀਕ ਹੈ, ਇਹਦੇ ਲਈ ਕੋਈ ਦਵਾਈਆਂ ਪਾਉਣ ਦੀ ਲੋੜ ਨਹੀਂ, ਨਾ ਹੀ ਇਹ Nematode ਹੈ, ਜੜ ਥੱਲੇ ਨਹੀਂ ਗਈ, ਝੋਨਾ ਡੂੰਘਾ ਲੱਗਿਆ ਹੈ। ਠੀਕ ਹੈ, ਉਮੀਦ ਕਰਦਾ ਹਾਂ ਕਿ ਇਹ ਚੀਜ਼ ਤੁਹਾਨੂੰ ਸਮਝ ਆ ਗਈ ਹੋਊਗੀ। ਕੁਛ ਕਰਨ ਦੀ ਲੋੜ ਨਹੀਂ, ਇਹ ਸਮਝੋ ਕਿ ਝੋਨਾ ਇਹ ਪੰਦਰਾਂ ਦਿਨ ਲੇਟ ਲੱਗਿਆ ਸੀ, ਬਸ ਇਹੀ ਫਰਕ ਪੈਣਾ ਹੈ ਅਤੇ ਹੋਰ ਕੋਈ ਨਹੀਂ। ਪੰਦਰਾਂ ਦਿਨ ਲੇਟ ਮੰਨ ਕੇ ਉਸੇ ਹਿਸਾਬ ਦੇ ਨਾਲ ਇਹਨੂੰ ਪੰਦਰਾਂ ਦਿਨ ਲੇਟ ਜਿਹੜੀਆਂ ਖਾਦਾਂ ਵਗੈਰਾ ਸਾਰਾ ਕੁਛ ਉਵੇਂ ਚੱਲੇਗਾ। ਮਿਹਰਬਾਨੀ ਦੋਸਤੋ।